ਸ਼ਹੀਦ ਆਜ਼ਮ ਭਗਤ ਸਿੰਘ ਹੋਰਾਂ ਦਾ ਬੁੱਤ ਜਿਹੜਾ ਲੋਕ ਅਰਪਣ ਹੋਇਆ, ਪੰਜ ਕਰੋੜ ਰੁਪਏ ਦੀ ਲਾਗਤ ਨਾਲ ਬੁੱਤ ਬਣਾ ਕੇ ਲਿਆਂਦਾ ਜੈਪੁਰ ਤੋਂ। ਤੇ ਜਿਹੜਾ ਪਰਦਾ ਅੱਜ ਚੁੱਕਿਆ ਗਿਆ, ਉਹ ਪਰਦਾ ਜਿਹੜੀ ਚੁੱਕਣ ਦੀ ਰਸਮ ਅਦਾ ਕਰਨ ਵਾਲੀ ਜਿਹੜੀ ਟੈਕਨੀਕਲ ਟੀਮ ਹੈ, ਹੈਦਰਾਬਾਦ ਤੋਂ ਆਈ ਹੈ।
ਪੰਜਾਬ ਸਰਕਾਰ ਨੇ ਜਿਹੜਾ ਸਰਦਾਰ ਸ਼ਹੀਦ ਆਜ਼ਮ ਭਗਤ ਸਿੰਘ ਦਾ ਬੁੱਤ ਲਵਾਇਆ, ਇਹ ਇਹ ਆਉਣ ਵਾਲੀਆਂ ਪੀੜ੍ਹੀਆਂ ਵਾਸਤੇ ਪ੍ਰੇਰਨਾ ਦਾ ਸਰੋਤ ਬਣੂਗਾ। ਉਹਨਾਂ ਨੂੰ ਪਤਾ ਲੱਗੂਗਾ ਵੀ ਅਸੀਂ ਕਿੱਥੋਂ ਕਿੱਥੇ ਤੱਕ ਆਏ ਹਾਂ, ਕਿਹੜੇ ਬੰਦੇ ਸਾਡੇ ਮਹਾਨ ਹੋਏ ਨੇ, ਕਿਹਨਾਂ ਨੇ ਆਜ਼ਾਦੀ ਵਿੱਚ ਕਿਵੇਂ ਹਿੱਸਾ ਲਿਆ, ਕਿਹੜੇ ਬੰਦਿਆਂ ਨੇ ਆਪਣੀ ਜਾਨ ਵਾਰ ਕੇ ਸਾਨੂੰ ਇੱਥੇ ਤੱਕ ਲੈ ਕੇ ਆਏ ਨੇ, ਜਿਹੜੇ ਅਸੀਂ ਅੱਜ ਆਜ਼ਾਦੀ ਨਾਲ ਘੁੰਮ ਸਕਦੇ ਹਾਂ।
ਇਹਨਾਂ ਕਰਕੇ ਹੀ ਐਮਐਲਏ ਆ, ਇਹਨਾਂ ਕਰਕੇ ਹੀ ਮੰਤਰੀ ਆ, ਇਹਨਾਂ ਕਰਕੇ ਹੀ ਮੁੱਖ ਮੰਤਰੀ ਆ ਕਿ ਇਹਨਾਂ ਨੇ ਜੋ ਕੁਰਬਾਨੀ ਕੀਤੀ ਹੈ, ਉਹਨੂੰ ਕਦੇ ਭੁਲਾਇਆ ਨਹੀਂ ਜਾ ਸਕਦਾ। ਸੋ ਅਸੀਂ ਤਾਂ ਇੱਕ ਛੋਟਾ ਜਿਹਾ ਆਪਣਾ ਫਰਜ਼ ਅਦਾ ਕਰ ਰਹੇ ਹਾਂ।
ਸ਼ਹੀਦਾਂ ਦਾ ਸਤਿਕਾਰ ਕਰ ਰਹੀ ਹੈ ਪੰਜਾਬ ਸਰਕਾਰ।